ਤੇ ਆਪਾਂ ਪਵਿੱਤਰਤਾਈ 'ਚ ਵੀ ਰਹਿਣਾ, ਇਹਨੇ ਆਪਾਂ ਗਲਤ ਕੰਮ ਕਰਨੇ ਹੈ ਤੇ ਕੋਈ ਆਪਣਾ ਮਜ਼ਾਕ ਉਡਾਵੇ। ਹਾਲੇਲੂਇਆ। ਆਪਾਂ ਪਰਮੇਸ਼ਰ ਕਹਿੰਦਾ ਮੈਂ ਪਵਿੱਤਰ ਹਾਂ, ਤੂੰ ਪਵਿੱਤਰ ਬਣ। Hallelujah, hallelujah. ਇਸ ਤਰ੍ਹਾਂ ਕਰਕੇ ਕਹਿੰਦਾ ਕੋਈ ਤੇਰੀ ਜੁਆਨੀ ਨੂੰ ਤੁੱਛ ਨਾ ਜਾਣੇ, ਸਗੋਂ ਤੂੰ ਨਿਹਚਾਵਾਨਾਂ ਲਈ ਵਚਨ ਵਿੱਚ, ਚਾਲ ਚੱਲਣ ਵਿੱਚ, ਪ੍ਰੇਮ ਵਿੱਚ, ਨਿਹਚਾ ਵਿੱਚ, ਪਵਿੱਤਰਤਾਈ ਵਿੱਚ ਨਮੂਨਾ ਬਣੀ। ਹਾਲੇਲੂਇਆ। ਤੇ ਆਪਾਂ ਪਵਿੱਤਰਤਾਈ 'ਚ ਵੀ ਰਹਿਣਾ, ਇਹਨੇ ਆਪਾਂ ਗਲਤ ਕੰਮ ਕਰਨੇ ਹੈ ਤੇ ਕੋਈ ਆਪਣਾ ਮਜ਼ਾਕ ਉਡਾਵੇ। ਹਾਲੇਲੂਇਆ। ਆਪਾਂ ਪਰਮੇਸ਼ਰ ਕਹਿੰਦਾ ਮੈਂ ਪਵਿੱਤਰ ਹਾਂ, ਤੂੰ ਪਵਿੱਤਰ ਬਣ। ਹਾਲੇਲੂਇਆ। ਨਾ ਆਪਣੇ ਕੋਲੇ ਗੁੱਸਾ ਹੋਣਾ ਚਾਹੀਦਾ, ਉਹ ਕਹਿੰਦਾ ਪ੍ਰੇਮ ਦੇ ਨਾਲ ਰਹਿਣਾ ਮੈਂ। ਜੇ ਪ੍ਰੇਮ ਨਾਲ ਆਪਾਂ ਰਵਾਂਗੇ ਤੇ ਫੇਰ ਹੀ ਪਤਾ ਲੱਗੂ ਆਪਾਂ ਪ੍ਰਭੂ ਯਿਸੂ ਦੇ ਬੰਦੇ ਹਾਂ। ਹਾਲੇਲੂਇਆ। ਤੇ ਜੇ ਆਪਾਂ ਹਰੇਕ ਨਾਲ ਲੜੀ ਗਏ, ਗੁੱਸਾ ਹੀ ਚੜਾਈ ਗਏ, ਤੇ ਫਿਰ ਉੱਥੇ ਤਾਂ ਕਹੂਗਾ ਤੁਸੀਂ ਤਾਂ ਸਾਡੇ ਨਾਲੋਂ ਹੀ ਭੈੜੇ ਹੈ। ਅਗਲੇ ਨੂੰ ਮੌਕਾ ਮਿਲ ਜਾਂਦਾ। ਹਾਲੇਲੂਇਆ। ਆਪਾਂ ਮੌਕਾ ਨਹੀਂ ਕਿਸੇ ਨੂੰ ਦੇਣਾ ਗਾ। ਇਸ ਤਰ੍ਹਾਂ ਕਰਕੇ ਕਹਿੰਦਾ ਜਦ ਤੀਕਰ ਮੈਂ ਨਾ ਆਵਾਂ, ਤੂੰ ਪੜ੍ਹਾਈ ਕਰਨ, ਉਪਦੇਸ਼ ਕਰਨ ਅਤੇ ਸਿੱਖਿਆ ਦੇਣ ਵਿੱਚ ਲੱਗਾ ਰਹੀਂ। ਹਾਲੇਲੂਇਆ। ਉਪਦੇਸ਼ ਵੀ ਕਰਨਾ, ਸਿੱਖਿਆ ਦੇਣੀ ਹੈ। ਕਹਿੰਦਾ ਤੂੰ ਲੱਗਾ ਰਹੀਂ, ਆਏਂ ਨਾ ਕਹੀਂ ਵੀ ਮੈਂ ਬਸ ਹੁਣ ਚੁੱਪ ਕਰਕੇ ਬਹਿ ਗਿਆ, ਜੇ ਮੈਨੂੰ ਕਿਸੇ ਨੇ ਕੁਛ ਕਹਿ ਤਾ ਤਾਂ ਮੈਂ ਬਹਿ ਗਿਆ। ਨਹੀਂ ਬਹਿਣਾ ਗਾ। ਆਪਾਂ ਕਿਹਦੀ ਸੇਵਾ ਕਰਦੇ ਹਾਂ, ਕਿਹਦੇ ਲਈ ਆਪਾਂ ਬੋਲਦੇ ਹਾਂ? ਪਰਮੇਸ਼ਰ ਲਈ ਬੋਲਦੇ ਹਾਂ। ਆਪਾਂ ਕਿਸੇ ਇਨਸਾਨਾਂ ਲਈ ਥੋੜ੍ਹੀ ਬੋਲਦੇ ਹਾਂ। ਹਾਲੇਲੂਇਆ। ਕਹਿੰਦਾ ਤੂੰ ਉਸ ਦਾਤ ਦੀ ਬੇਪਰਵਾਹੀ ਨਾ ਕਰ ਜੋ ਤੇਰੇ ਵਿੱਚ ਹੈ, ਜਿਹੜੀ ਅਗੰਮ ਵਾਕ ਦੇ ਰਾਹੀਂ ਪਰਿਆਂ ਦੇ ਹੱਥ ਰੱਖਣਾ ਤੈਨੂੰ ਦਿੱਤੀ ਗਈ ਹੈ। ਹਾਲੇਲੂਇਆ। ਕਹਿੰਦਾ ਤੂੰ ਉਸ ਦਾਤ ਦੀ ਜੋ ਆਪਾਂ ਨੂੰ ਪਵਿੱਤਰ ਆਤਮਾ ਮਿਲਿਆ, ਉਹਦੀ ਬੇਪਰਵਾਹੀ ਨਹੀਂ ਕਰਨੀ ਗੀ। ਹਾਲੇਲੂਇਆ। ਪ੍ਰਭੂ ਦਾ ਹੱਥ ਰੱਖਿਆ ਆਪਣੇ ਸਿਰ 'ਤੇ ਤੇ ਆਪਾਂ ਨੂੰ ਉਹ ਮਿਲੀ, ਆਪਾਂ ਉਹ ਐਵੇਂ ਨਹੀਂ ਉਹਨੂੰ ਜਾਣਨਾ, ਉਹਨੂੰ ਸਾਂਭ ਕੇ ਰੱਖਣਾ। ਹਾਲੇਲੂਇਆ। ਸੱਚਮੁੱਚ ਪਵਿੱਤਰ ਆਤਮਾ ਪਰਮੇਸ਼ਰ ਜੇ ਆਪਾਂ ਪ੍ਰਭੂ ਚ ਆ ਜਾਂਦੇ, ਹਰ ਇੱਕ ਨੂੰ ਮਿਲਦਾ ਵੈ। ਉਹ ਸੰਭਾਲਣਾ ਨਾ ਸੰਭਾਲਣਾ ਆਪਾਂ ਵੇਖਣਾ ਵੀ ਮੈਂ ਸੰਭਾਲ ਕੇ ਰੱਖਣਾ ਕਿ ਉਹਨੂੰ ਗਵਾਉਣਾ। ਹਾਲੇਲੂਇਆ। ਪ੍ਰਭੂ 'ਚ ਇੱਕ ਗਲਤੀ ਕਰ ਲਈ, ਪ੍ਰਭੂ ਮਾਫ ਕਰ ਦੂ, ਦੋ ਕਰ ਲਈਆਂ, ਪ੍ਰਭੂ ਮਾਫ ਕਰ ਦੂ। ਆਪਾਂ ਪ੍ਰਭੂ ਨੂੰ ਵਾਰ-ਵਾਰ ਤੰਗ ਕਰਾਂਗੇ ਜਾਂ ਵੇਖਾਂਗੇ, ਪਰਤਿਆਵਾਂਗੇ, ਪ੍ਰਭੂ ਪਤਾ ਨਹੀਂ ਕੀ ਕਰਦਾ, ਤੇ ਨਹੀਂ, ਉੱਥੇ ਫਿਰ ਪ੍ਰਭੂ ਨੇ ਆਪਣੇ ਨਾਲ ਪਵਿੱਤਰ ਆਤਮਾ ਉਹਦਾ ਲੈ ਲੈਣਾ। ਹਾਲੇਲੂਇਆ। ਇੱਕ ਥਾਂ ਨਬੀ ਹੈ ਰਾਜਾ ਸੌਲ, ਉਹਦੇ ਪਵਿੱਤਰ ਆਤਮਾ ਸੀ, ਉਹ ਜਿਹੜੀ ਗੱਲ ਕਹਿੰਦਾ ਸੀ ਉਹਦੀ ਉਹੀ ਹੁੰਦੀ ਸੀ। ਉਹਨੇ ਗਲਤੀ ਕੀਤੀ ਛੋਟੀ ਜੀ, ਉੱਥੇ ਉਹਦਾ ਪਵਿੱਤਰ ਆਤਮਾ ਵੀ ਪਰਮੇਸ਼ਰ ਨੇ ਵਾਪਸ ਲੈ ਲਿਆ। ਹਾਲੇਲੂਇਆ। ਉਹਦੇ 'ਚ ਮੁੜ ਕੇ ਕੀ ਆ ਗਿਆ? ਦੁਸ਼ਟ ਦਾ ਆਤਮਾ ਆ ਗਿਆ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਆਪਾਂ ਜੋ ਪਰਮੇਸ਼ਰ ਨੇ ਆਪਾਂ ਨੂੰ ਦਾਤਾਂ ਦਿੱਤੀਆਂ, ਆਪਾਂ ਉਹਨੂੰ ਸਾਂਭ ਕੇ ਰੱਖਣਾ। ਗਵਾਹੀ ਬਣੀ, ਉਹਨੂੰ ਸਾਂਭ ਕੇ ਰੱਖਣਾ, ਆਪਾਂ ਗਵਾਉਣੀ ਨਹੀਂ ਗੀ। ਹਾਲੇਲੂਇਆ। ਆਪਾਂ ਨੂੰ ਇੰਨਾ ਹੋਣਾ ਚਾਹੀਦਾ ਵੈ, ਆਪਾਂ ਕੋਈ ਆਪਣੇ ਨਾਲ ਗੱਲ ਕਰੇ, ਆਪਾਂ ਪੂਰੇ ਆਪਦੇ ਬਲ ਦੇ ਨਾਲ ਉਹਨੂੰ ਜਵਾਬ ਦੇ ਸਕੀਏ। ਹਾਲੇਲੂਇਆ। ਅਤੇ ਜੇ ਆਪਾਂ ਹੀ ਗਲਤ ਥਾਵਾਂ ਤੁਰੇ ਫਿਰਦੇ ਹਾਂ, ਫਿਰ ਆਪਾਂ ਉਹਨੂੰ ਕੀ ਜਵਾਬ ਦੇਵਾਂਗੇ? ਹਾਲੇਲੂਇਆ। ਇਸ ਤਰ੍ਹਾਂ ਕਰਕੇ ਪਰਮੇਸ਼ਰ ਦੇ ਆਪਾਂ ਜੋ ਪਰਮੇਸ਼ਰ ਆਪਾਂ ਨੂੰ ਦਾਤਾਂ ਦਿੱਤੀਆਂ, ਆਪਾਂ ਨੂੰ ਵਰਦਾਨ ਦਿੱਤੇ, ਨਵੇਂ ਵਰਦਾਨਾਂ ਦੇ ਨਾਲ ਭਰਿਆ ਵੈ, ਉਹਨੂੰ ਆਪਾਂ ਪਰਮੇਸ਼ਰ ਪਵਿੱਤਰ ਆਤਮਾ ਨੂੰ ਆਪਾਂ ਉਦਾਸ ਨਹੀਂ ਕਰਨਾ। ਹਾਲੇਲੂਇਆ। ਕਹਿੰਦਾ ਇਹਨਾਂ ਗੱਲਾਂ ਦਾ ਉੱਦਮ ਕਰ, ਇਹਨਾਂ ਵਿੱਚ ਲੱਗਾ ਰਹਿ ਕਿ ਤੇਰੀ ਤਰੱਕੀ ਸਭਨਾਂ ਉੱਤੇ ਪ੍ਰਗਟ ਹੋਵੇ। ਹਾਲੇਲੂਇਆ। ਕੀ ਕਹਿੰਦਾ? ਇਹਨਾਂ ਗੱਲਾਂ ਦਾ ਉੱਦਮ ਕਰ, ਇਹਨਾਂ ਵਿੱਚ ਲੱਗਾ ਰਹਿ, ਤੇਰੀ ਤਰੱਕੀ ਸਭਨਾਂ ਉੱਤੇ ਪ੍ਰਗਟ ਹੋਵੇ। ਹਾਲੇਲੂਇਆ। ਆਪਾਂ ਜਦੋਂ ਮਸੀਹ 'ਚ ਆ ਕੇ ਕਹਿੰਦੇ ਮਿਹਨਤ ਜਿਹੜੀ ਕਿਤੇ ਵਿਅਰਥ ਨਹੀਂ ਜਾਂਦੀ ਗੀ। ਹਾਂਜੀ, ਜਾਂਦੀ ਹੈ ਵਿਅਰਥ? ਨਹੀਂ ਜਾਂਦੀ। ਇੱਕ ਛੋਟਾ ਜਿਹਾ ਕੰਮ ਕਰ ਲਈ, ਉਹਦਾ ਹੀ ਫਲ ਆਪਾਂ ਨੂੰ ਪਰਮੇਸ਼ਰ ਨੇ ਦੇਣਾ। ਹਾਲੇਲੂਇਆ। ਦਿੰਦਾ ਵਾ। ਆਪਾਂ ਕਈ ਵਾਰੀ ਕਿਸੇ ਦਾ ਕੰਮ ਕਰਕੇ ਭੁੱਲ ਜਾਂਦੇ ਹਾਂ, ਪਰ ਪਰਮੇਸ਼ਰ ਨੂੰ ਯਾਦ ਰਹਿੰਦਾ, ਉਹ ਸੱਚਮੁੱਚ ਉਹਦਾ ਆਪਾਂ ਨੂੰ ਫਲ ਦਿੰਦਾ ਹੀ ਦਿੰਦਾ ਵਾ। ਹਾਲੇਲੂਇਆ। ਕਹਿੰਦਾ ਆਪਣੇ ਆਪ ਦੀ ਅਤੇ ਆਪਣੀ ਸਿੱਖਿਆ ਦੀ ਰਾਖੀ ਕਰ, ਇਹਨਾਂ ਗੱਲਾਂ ਉੱਤੇ ਪੱਕਿਆ ਰਹਿ, ਕਿਉਂ ਜੋ ਤੂੰ ਇਹ ਕਰਕੇ ਨਾਲੇ ਆਪਣੇ ਆਪ ਨੂੰ ਨਾਲੇ ਆਪਣੇ ਸੁਣਨ ਵਾਲਿਆਂ ਨੂੰ ਬਚਾਵੇਂਗਾ। ਹਾਲੇਲੂਇਆ। ਕੀ ਲਿਖਿਆ? ਕਹਿੰਦਾ ਆਪਣੀ ਵੀ ਰਾਖੀ ਕਰ ਤੇ ਆਪਣੇ ਆਪ ਦੀ ਤੇ ਆਪਣੀ ਸਿੱਖਿਆ ਦੀ ਰਾਖੀ ਕਰ। ਹਾਲੇਲੂਇਆ। ਫਿਰ ਕਹਿੰਦਾ ਕੀ ਕਰੇਗਾ? ਇਹਨਾਂ ਗੱਲਾਂ ਉੱਤੇ ਪੱਕਿਆ ਰਹਿ, ਕਿਉਂ ਜੋ ਤੂੰ ਇਹ ਕਰਕੇ ਨਾਲੇ ਆਪਣੇ ਆਪ ਨੂੰ ਨਾਲੇ ਆਪਣੀ ਸੁਣਨ ਵਾਲਿਆਂ ਨੂੰ ਬਚਾਵੇਂਗਾ। ਹਾਲੇਲੂਇਆ। ਜੇ ਆਪਾਂ ਆਪ ਹੀ ਨਹੀਂ ਸੁਧਰੇ ਤਾਂ ਸੁਣਨ ਵਾਲਿਆਂ ਨੂੰ ਆਪਾਂ ਕੀ ਸਮਝਾ ਦਿਆਂਗੇ? ਸਮਝਾ ਦਿਆਂਗੇ? ਨਹੀਂ। ਆਪਦੇ ਆਪਾਂ ਅੰਦਰੋਂ ਸੱਚਮੁੱਚ ਇੱਕ ਇੱਕ ਕਰਕੇ ਬੁਰਿਆਈ ਕੱਢ ਦਿਆ ਕਰੋ, ਕੱਢਣ ਲੱਗੋ। ਰਾਤ ਨੂੰ ਵੇਖਿਆ ਕਰੋ, ਰਾਤ ਨੂੰ ਹੋਰ ਕੁਛ ਨਾ ਕਰਿਆ ਕਰੋ, ਰਾਤ ਨੂੰ ਬੈਠਿਆ ਕਰੋ ਪਰਮੇਸ਼ਰ ਅੱਗੇ, ਝਾਤੀ ਮਾਰਿਆ ਕਰੋ, ਅੱਜ ਮੈਥੋਂ ਕੋਈ ਗਲਤੀ ਤਾਂ ਨਹੀਂ ਹੋ ਗਈ। ਜੇ ਇੱਕ ਵੀ ਤੁਹਾਡੇ ਅੰਦਰ ਗਲਤੀ ਹੈ ਤਾਂ ਪਰਮੇਸ਼ਰ ਨੂੰ ਦੱਸਿਆ ਕਰੋ, ਪਰਮੇਸ਼ਰ ਮੈਂ ਤੋਂ ਛੁੱਟਣਾ ਚਾਹੁੰਦਾ ਮੈਂ ਤੇ ਮੈਨੂੰ ਤੂੰ ਆਜ਼ਾਦ ਕਰ। ਹਾਲੇਲੂਇਆ।